ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਤੇ ਤੁਸੀਂ ਦੇਖ ਰਹੇ ਹੋ YouTube channel Meri kheti Mera Kisan, ਜਿਹਨੂੰ ਲਾਲ ਬਟਨ ਨੱਪ ਕੇ ਸਬਸਕ੍ਰਾਈਬ ਕਰ ਸਕਦੇ ਹੋ ਜਾਂ Facebook page ਮੇਰਾ ਪੰਜਾਬ ਮੇਰਾ ਕਿਸਾਨ, ਜਿਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਪਿਛਲੇ ਦਿਨ ਇੱਕ ਪੋਸਟ ਪਾਈ ਸੀ ਜਿਹਦੇ ਉੱਪਰ ਜਿਵੇਂ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ, 1000 ਤੋਂ ਵੱਧ ਕਿਸਾਨ ਵੀਰਾਂ ਨੇ 826 ਕਣਕ ਦੇ ਝਾੜ ਸੰਬੰਧੀ ਤੇ ਦਿੱਕਤਾਂ ਸੰਬੰਧੀ ਆਪਦੀ ਫੀਡਬੈਕ ਦਿੱਤੀ ਹੈ, ਕੁਛ YouTube ਤੇ, Instagram ਤੇ, Facebook ਤੇ ਫੋਨ ਤੇ। ਤੇ ਕਈ ਸਾਰੇ ਕਿਸਾਨ ਵੀਰਾਂ ਨਾਲ ਮੈਂ ਫੋਨ ਤੇ ਗੱਲ ਵੀ ਕੀਤੀ ਹੈ ਵੀ ਤੇਰਾ ਝਾੜ ਘੱਟ ਕਿਉਂ ਨਿਕਲਿਆ, ਤੇਰਾ ਝਾੜ ਵੱਧ ਕਿਉਂ ਨਿਕਲਿਆ, ਕੀ ਕਾਰਨ ਹੋਏ। ਤਾਂ ਸਾਡੇ ਕੋਲੇ ਕੁਝ ਪੁਆਇੰਟ ਇਹੋ ਜਿਹੇ ਆਏ ਹੈ ਜਿਹੜੇ ਪੁਆਇੰਟ ਝਾੜ ਘੱਟ ਰਹਿਣ ਤੇ ਝਾੜ ਵੱਧ ਰਹਿਣ ਦੇ ਕਾਰਨ ਦੱਸਦੇ ਹੈ। ਸਭ ਤੋਂ ਪਹਿਲੀ ਗੱਲ, ਕਿਸਾਨ ਵੀਰਾਂ ਦੇ ਕਮੈਂਟ ਇਸ ਤਰ੍ਹਾਂ ਦੇ ਆਏ ਕਿ ਇੱਕ ਕਿਸਾਨ ਵੀਰ ਦਾ ਝਾੜ 15 ਕੁਆਂਟਲ ਨਿਕਲਿਆ ਕਿੱਲੇ ਦਾ ਤੇ ਇੱਕ ਕਿਸਾਨ ਵੀਰ ਦਾ 30 ਕੁਆਂਟਲ 20 ਕਿੱਲੇ ਦਾ ਨਿਕਲਿਆ ਤੇ 30 ਤੋਂ ਵੱਧ ਵਾਲੇ ਕਿਸਾਨ ਵੀ ਹੈ। ਤੇ ਇੱਕ ਤੋਂ ਦੋ ਕਿਸਾਨ ਇਸ ਤਰ੍ਹਾਂ ਦੇ ਸੀ ਜਿਹੜੇ ਕਿਸਾਨ ਵੀਰਾਂ ਦਾ ਕਹਿਣਾ ਸੀਗਾ ਕਿ ਸਾਡੇ ਖੇਤ 'ਚ ਪੀਲੀ ਕੁੰਗੀ ਆਈ। ਜੇ ਮੈਂ ਕਿਸਾਨ ਵੀਰਾਂ ਦੀ ਫੀਡਬੈਕ ਦੀ ਗੱਲ ਕਰਾਂ ਤਾਂ ਬਹੁਤ ਥੋੜ੍ਹੇ ਜਿਹੇ ਕਿਸਾਨ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਖੇਤ ਦੇ ਵਿੱਚ ਝਾੜ ਘੱਟ ਨਿਕਲਿਆ, ਲੇਕਿਨ ਜ਼ਿਆਦਾਤਰ ਕਿਸਾਨ ਸੰਤੁਸ਼ਟ ਨਜ਼ਰ ਆਏ। ਤੁਹਾਡੀ ਸਕਰੀਨ ਤੇ ਫੀਡਬੈਕ ਚੱਲਦੀ ਹੈ, ਮੈਂ 1000 ਬੰਦੇ ਦੇ ਕਮੈਂਟ ਨਹੀਂ ਦੇ ਸਕਦਾ ਸੀ, ਜਿੰਨੇ ਕੁ ਰੈਂਡਮਲੀ ਮੇਰੇ ਕੋਲੋਂ ਆਏ ਮੈਂ ਉਹ ਤੁਹਾਡੇ ਸਾਹਮਣੇ ਦੇ ਦਿੱਤੇ। ਤੇ ਹੁਣ ਆਪਾਂ ਪਹਿਲਾਂ ਚਰਚਾ ਕਰਦੇ ਹਾਂ ਕਿ ਜਿਹੜੇ ਕਿਸਾਨ ਵੀਰਾਂ ਦੇ ਝਾੜ ਘੱਟ ਆਏ ਉਹਨਾਂ ਦੇ ਕੀ ਕਾਰਨ ਹੈ। ਨੰਬਰ 1, ਜਿਹੜੇ ਕਿਸਾਨ ਵੀਰ ਨੇ ਕਣਕ ਦੀ ਬਿਜਾਈ ਅਕਤੂਬਰ ਮਹੀਨੇ 'ਚ ਕਰਤੀ, ਉਹਨੇ ਪੈਰਾਂ 'ਤੇ ਕੁਹਾੜੀ ਮਾਰ ਲਈ। ਜੇ 826 ਦੀ ਬਿਜਾਈ ਅਕਤੂਬਰ ਮਹੀਨੇ 'ਚ ਹੋ ਗਈ, ਝਾੜ ਨਹੀਂ ਆਉਣਾ ਬਈ ਓਏ। ਹਾਂ, ਹੁਣ ਇਸ ਤੋਂ ਅੱਗੇ ਵੀਡੀਓ ਆਉਣਗੀਆਂ 327, 370, 71, 72, ਜਦੋਂ ਉਹਨਾਂ ਦੀ ਗੱਲ ਕਰੋਗੇ ਤਾਂ ਅਸੀਂ ਤੁਹਾਨੂੰ ਕਹਾਂਗੇ ਕਿ ਅਕਤੂਬਰ 'ਚ ਬੀਜੋ ਜੀ, ਅਕਤੂਬਰ 'ਚ। ਤਾਂ ਤੁਸੀਂ ਉਸ ਸਮੇਂ ਜਿਹੜਾ ਹੈਗਾ ਇਹ 826 ਤੇ ਫਾਰਮੂਲਾ ਲਾਗੂ ਨਹੀਂ ਹੋਏਗਾ, ਉਹ ਅਲੱਗ ਕਿਸਮਾਂ ਨੇ। 826 ਜਿਹੜੇ ਕਿਸਾਨ ਵੀਰ ਨੇ ਅਕਤੂਬਰ 'ਚ ਬੀਜ ਲਈ ਉਹਨੂੰ ਝਾੜ ਨਹੀਂ ਮਿਲੇਗਾ, ਧਿਆਨ ਰੱਖੋ ਪੱਕਾ। ਕਿਉਂ ਬਈ ਓਏ? ਵੱਡੀ ਗੱਲ ਇਹ ਹੈਗੀ ਹੈ ਕਿ ਮੌਸਮ 15 ਦਿਨ ਤੋਂ ਮਹੀਨਾ ਲੇਟ ਹੋ ਗਏ ਹੈ। ਜਿਵੇਂ ਜੇ ਮੌਸਮ ਲੇਟ ਹੋ ਗਏ ਉਹਦਾ ਝਾੜਾਂ 'ਤੇ ਫਰਕ ਪੈਂਦਾ, ਇਹਦੇ ਕਰਕੇ ਜੇ ਅਰਲੀ ਬਿਜਾਈ ਕਰੋਗੇ ਤਾਂ ਇਹਦਾ ਝਾੜ ਘਟੇਗਾ। ਨੰਬਰ 2 'ਤੇ ਸਭ ਤੋਂ ਵੱਡਾ ਕਾਰਨ ਰਿਹਾ ਬੀਜ ਸਹੀ ਨਾ ਮਿਲਣਾ। ਇੱਕ ਇਹੋ ਜਿਹੀ ਜਗ੍ਹਾ ਤੋਂ ਬੀਜ ਲੈ ਲੈਣਾ ਕਿ ਬੀਜ ਦੀ ਜਗ੍ਹਾ ਪਤਾ ਹੀ ਨਹੀਂ ਨਿਕਲਿਆ ਕੀ ਉਹ। ਨੰਬਰ 3 ਤੇ ਪਾਣੀ ਹਿਸਾਬ ਨਾਲ ਨਹੀਂ ਲਾਉਣਾ ਤੇ ਨੰਬਰ 4 ਤੇ ਜਿਹੜਾ ਹੈਗਾ ਬੀਜ ਵੱਧ ਪਾ ਦੇਣਾ। ਤੇ ਜੇਕਰ ਮੈਂ ਗੱਲ ਕਰਾਂ ਜਿਹੜੇ ਕਿਸਾਨ ਵੀਰਾਂ ਦੇ ਝਾੜ ਵੱਧ ਆਏ ਕਿ ਵੀ ਤੁਹਾਡਾ ਝਾੜ ਵੱਧ ਕਿਉਂ ਆਇਆ, ਤਾਂ ਜਿਹੜੇ ਕਿਸਾਨ ਵੀਰਾਂ ਨੇ ਨਵੰਬਰ ਮਹੀਨੇ ਦੇ ਵਿੱਚ, ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਦੇ ਵਿੱਚ ਬਿਜਾਈ ਕੀਤੀ, ਉਹਨਾਂ ਕਿਸਾਨ ਵੀਰਾਂ ਦੇ ਝਾੜ ਚੰਗੇ ਆਏ।
ਤੇ ਜੇ ਉਹਨਾਂ ਦੇ ਸਾਰਿਆਂ ਦੀ ਫੀਡਬੈਕ ਦੇ ਉੱਪਰ ਆਪਾਂ ਇੱਕ ਚਰਚਾ ਕਰੀਏ ਤਾਂ ਸਾਡੇ ਪੁਆਇੰਟ ਨਿਕਲ ਕੇ ਆਉਂਦੇ ਆ। ਸਭ ਤੋਂ ਪਹਿਲਾਂ ਬੀਜ, ਜੋ ਕਿਸਾਨ ਵੀਰ ਭਰੋਸੇਮੰਦ ਜਗ੍ਹਾ ਤੋਂ ਬੀਜ ਖਰੀਦਦਾ, ਜਿੱਥੋਂ ਮਰਜ਼ੀ ਖਰੀਦੋ, ਭਰੋਸੇਮੰਦ ਜਗ੍ਹਾ ਤੋਂ ਪੱਕਾ ਬਿੱਲ ਲੈ ਕੇ ਖਰੀਦੋ, ਤਾਂ ਉਸ ਕਿਸਾਨ ਵੀਰ ਦੇ ਝਾੜ ਵਧਣ ਦੀ ਪਹਿਲੀ ਨੀਂਹ ਰੱਖੀ ਜਾਂਦੀ ਹੈ, ਨੰਬਰ 1। ਨੰਬਰ 2, ਕਿਸੇ ਵੀ ਹਾਲਤ ਦੇ ਵਿੱਚ 826 ਕਣਕ ਦੀ ਬਿਜਾਈ 5 ਨਵੰਬਰ ਤੋਂ ਪਹਿਲਾਂ ਨਹੀਂ ਕਰਨੀ ਤੇ ਵਧੀਆ ਝਾੜ 5 ਨਵੰਬਰ ਤੋਂ 15 ਨਵੰਬਰ ਦੇ ਵਿਚਾਲੇ ਕਿਸਾਨਾਂ ਨੇ ਲਿਆ ਹੈਗਾ ਤੇ 5 ਨਵੰਬਰ ਤੋਂ ਪਹਿਲਾਂ ਕਿਸੇ ਵੀ ਹਾਲਤ 'ਚ ਬਿਜਾਈ ਨਹੀਂ ਕਰਨੀ।
ਠੀਕ ਹੈ, ਬਾਕੀ ਆਪਾਂ ਮੇਨ ਵੀਡੀਓ ਜਦੋਂ ਆਊਗਾ ਉਦੋਂ ਗੱਲ ਕਰਾਂਗੇ। ਦੋ ਗੱਲਾਂ ਹੋ ਗਈਆਂ। ਤੀਸਰੀ ਗੱਲ, ਬੀਜ 40 ਕਿਲੋ ਤੋਂ ਵੱਧ ਨਹੀਂ ਪਾਉਣਾ। ਈਵਨ ਕਿ ਅਸੀਂ ਇਹ ਵੀ ਦੇਖਿਆ ਕਿ 35 ਕਿਲੋ ਵਾਲੇ ਕਿਸਾਨ ਨੇ ਵੀ ਪੂਰਾ ਝਾੜ ਲੈ ਲਿਆ ਹੈ। ਅਲੱਗ-ਅਲੱਗ ਜ਼ਮੀਨਾਂ ਦਾ ਹਿਸਾਬ ਆ, ਕੁਝ ਜ਼ਮੀਨਾਂ ਬੀਜ ਰੱਖਦੀਆਂ, ਕੁਝ ਜ਼ਮੀਨਾਂ ਬੀਜ ਨਹੀਂ ਰੱਖਦੀਆਂ। ਮੇਰੇ ਕਹਿਣ ਦਾ ਮਤਲਬ ਹੈਗਾ ਕਿ ਇਹਦਾ ਫੁਟਾਰ ਚੰਗਾ ਹੁੰਦਾ, ਇਹਨੂੰ ਵੱਧ ਬੀਜ ਦੀ ਲੋੜ ਨਹੀਂ ਹੈਗੀ।
ਵੀ ਜਿਵੇਂ ਤੁਸੀਂ ਸਧਾਰਨ ਬਿਜਾਈ ਦੇ ਵਿੱਚ 40 ਕਿਲੋ ਤੋਂ ਵੱਧ ਨਹੀਂ ਪਾਉਣਾ, ਹੈਪੀ ਸੀਡਰ ਦੇ ਵਿੱਚ ਜਿਸ ਤਰੀਕੇ ਨਾਲ ਸਿਫਾਰਸ਼ ਹੈ, ਸੁਪਰ ਸੀਡਰ ਦੀ ਜਿਵੇਂ ਸਿਫਾਰਸ਼ ਹੈ, ਉਸ ਤਰੀਕੇ ਨਾਲ ਬੀਜ ਵਰਤਣਾ ਹੈ। ਵੀ ਇਹਦਾ ਬੀਜ ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਦੂਜੀਆਂ ਕਿਸਮਾਂ ਨਾਲੋਂ ਵੱਧ ਪਾ ਲਵਾਂ, 2 ਕਿਲੋ ਘੱਟ ਪਾਓਗੇ ਸਰ ਜੇਗਾ, ਵੱਧ ਨਹੀਂ ਪਾਉਣਾ।
ਨੰਬਰ 4 ਤੇ ਜਿਹੜਾ ਇਹਨੂੰ ਪਾਣੀ ਲਾਉਣਾ ਹੈਗਾ, ਪਹਿਲਾ ਤੇ ਦੂਜਾ ਪਾਣੀ ਹਿਸਾਬ ਨਾਲ ਲਾ ਦਿਓ, ਕਿਉਂਕਿ ਕਈ ਸਾਰੇ ਕਿਸਾਨ ਵੀਰਾਂ ਨੇ ਕਿਹਾ ਕਿ ਪਾਣੀ ਦੀ ਦਾਬ ਮੰਨ ਗਈ, ਤਾਂ ਪਾਣੀ ਦੀ ਦਾਬ ਨਾ ਮੰਨਣ ਦਿਓ, ਉਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ। ਤਾਂ ਬਾਕੀ ਖਾਦਾਂ ਨੂੰ ਬਹੁਤ ਸੋਹਣਾ ਰਿਸਪੌਂਸ ਦਿੰਦੀ ਹੈ, ਪਰੰਤੂ ਇਹ 'ਚ ਇਹ ਨਹੀਂ ਹੈਗਾ ਕਿ ਡੂਢੀਆਂ ਖਾਦਾਂ ਨਹੀਂ ਪੈਣੀਆਂ ਇਹਨੂੰ। ਜਿਵੇਂ ਆਪਾਂ 327, 370, 71, 72 ਦੀ ਗੱਲ ਕਰਦੇ ਆ ਨਾ ਕਿ ਉਹਨੂੰ ਡੂਢੀਆਂ ਖਾਦਾਂ ਪਾਓ, ਇਹਨੂੰ ਡੂਢੀਆਂ ਖਾਦਾਂ ਨਹੀਂ ਪੈਣੀਆਂ, ਇਹਨੂੰ ਖਾਦਾਂ ਆਮ ਵਾਂਗ ਹੀ ਪੈਣੀਆਂ। ਤਾਂ ਫਿਰ ਪੁਆਇੰਟ ਆ ਗਏ ਕਿਹੜੇ ਕਿਹੜੇ। ਨੰਬਰ 1 ਤੇ 5 ਨਵੰਬਰ ਤੋਂ ਬਾਅਦ ਦੇ ਵਿੱਚ ਬਿਜਾਈ ਕਰਨੀ ਹੈ, 5 ਨਵੰਬਰ ਤੋਂ ਪਹਿਲਾਂ ਬਿਜਾਈ ਨਹੀਂ ਕਰਨੀ। ਨੰਬਰ 2 ਤੇ ਬੀਜ ਸਹੀ ਜਗ੍ਹਾ ਤੋਂ ਖਰੀਦਣਾ ਹੈ, ਬੀਜ ਮਾੜਾ ਨਾ ਖਰੀਦ ਬੈਠੇ ਹੋ। ਨੰਬਰ 3 ਤੇ ਪਾਣੀ ਬੜਾ ਹਿਸਾਬ ਦੇ ਨਾਲ ਲਾਉਣਾ ਹੈ। ਨੰਬਰ 4 ਤੇ ਜਿਹੜਾ ਹੈਗਾ ਇਹਨੂੰ ਤੁਸੀਂ ਬੀਜ ਜਿਹੜਾ ਹੈਗਾ ਉਹ ਵੱਧ ਨਹੀਂ ਪਾਉਣਾ, ਜੇ ਬੀਜ ਵੱਧ ਪਾਓਗੇ ਤਾਂ ਉਹ ਠੀਕ ਨਹੀਂ ਹੋਏਗਾ।
ਖਾਦਾਂ ਡੂਢੀਆਂ ਨਹੀਂ ਪਾਉਣੀਆਂ, ਜਿਵੇਂ ਤੁਸੀਂ ਆਪਦੇ ਖੇਤਾਂ 'ਚ ਬਾਕੀ ਵੈਰਾਈਟੀਆਂ ਨੂੰ ਖਾਦ ਪਾਉਣੇ ਹੋ, ਪੁਰਾਣੀਆਂ ਕਿਸਮਾਂ ਨੂੰ ਖਾਦ ਪਾਉਣੀ ਹੋ, ਉਵੇਂ ਹੀ ਪਾਉਣੀ ਹੈ। ਇਹ ਨਹੀਂ ਕਿ ਇਹਨੂੰ ਡੂਢੀ DAP, ਡੂਢੀ ਪੋਟਾਸ਼, ਉਹ ਚੀਜ਼ਾਂ ਨੂੰ ਨਹੀਂ ਪੈਣੀਆਂ ਤੇ ਇਹ ਝਾੜ ਵਧੀਆ ਦੇਵੇਗੀ। ਤਾਂ ਇਹੀ ਮੇਰੀ ਬੇਨਤੀ ਹੈ। ਬਾਕੀ ਜਦੋਂ ਤੱਕ ਕਣਕ ਦੀ ਬਿਜਾਈ ਆਏਗੀ, ਉਹ ਤੋਂ ਹੋਰ ਕਈ ਸਾਰੀਆਂ ਫੀਡਬੈਕ ਆਉਣੀਆਂ ਤਾਂ ਆਪਾਂ ਅਪਡੇਟ ਕਰਾਂਗੇ ਉਸ ਨੂੰ, ਠੀਕ ਹੈ। ਤੇ ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਹਾਂ, ਇਹਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੋ, ਤੇ ਜਿਹੜੀਆਂ ਅਗਲੀਆਂ ਆਪਾਂ ਵੈਰਾਈਟੀਆਂ ਦੀ ਗੱਲ ਕਰਾਂਗੇ, ਹਰ ਇੱਕ ਦੇ ਉੱਤੇ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੀ ਇੱਕ ਇੱਕ ਗਾਈਡਲਾਈਨ ਜਿਹੜੀ ਹੈਗੀ ਆ, ਇੱਕ ਇੱਕ ਕਮੈਂਟ ਕਈ ਕਿਸਾਨਾਂ ਦੇ ਜਿਹੜੇ ਹੈਗੇ ਘਰ ਬਚਾ ਸਕਦਾ, ਕਈਆਂ ਦੇ ਝਾੜ ਵਧਾ ਸਕਦਾ। ਤੇ ਤੁਸੀਂ ਇੱਕ ਦੂਜੇ ਦੀ ਮਦਦ ਕਰਨੀ, ਮੈਂ ਨਹੀਂ ਕਰਨੀ।